ਭਾਦੋ ਦੀ ਨੌਮੀ ਦੇ ਮੌਕੇ ਤੇ ਸ੍ਰੀ ਗੁੱਗਾ ਮੇੜੀ ਦਾ ਵਾਰਸ਼ਿਕ ਮੇਲਾ ਸਮਾਣਾ ਦੇ ਗੁੱਗਾ ਮੇੜੀ ਤੁਸੀਂ ਦੇਖਣ ਜਾ ਰਹੇ ਹੋ। ਗੁੱਗਾ ਮਾੜੀ ਦੇ ਵਿੱਚ ਸਵੇਰ ਤੋਂ ਹੀ ਲੋ- ਸ਼ਰਧਾਲੂ ਸੰਗਤਾਂ ਮੱਥਾ ਟੇਕਣ ਦੇ ਲਈ ਪਹੁੰਚ ਰਹੀ ਹੈ ਔਰ ਤੁਸੀਂ ਦੇਖ ਲਓ, ਸਵੇਰੇ ਰਾਤ ਨੂੰ ਸਵੇਰੇ ਚਾਰ ਵਜੇ ਤੋਂ ਹੀ ਲੋਕ ਸੰਗਤ ਮੱਥਾ ਟੇਕਣ ਲਈ ਪਹੁੰਚੀ ਹੈ। ਗੁੱਗਾ ਜਾਹਰ ਵੀਰ ਉਹ ਕੁ- ਦੇਵਤਾ ਹੈ ਜਿਹੜਾ ਕਿ ਸਾਖਸ਼ਾਤ ਪਰਚੇ ਦਿੰਦਾ ਹੈ। ਸੰਗਤਾਂ ਦੂਰ ਦੂਰ ਤੋਂ ਆ ਕੇ ਇੱਥੇ ਨਤਮਸਤਕ ਹੁੰਦੀਆਂ, ਗੁੱਗਾ ਜਾਹਰ ਵੀਰ ਦਾ ਆਸ਼ੀਰਵਾਦ ਲੈਂਦੀਆਂ। ਸ੍ਰੀ ਗੁਰੂ ਗੋਰਖਨਾਥ ਦੇ ਪਹਿਲੇ ਮੱਥਾ ਟੇਕਿਆ ਜਾਂਦਾ ਹੈ, ਉਸ ਦੇ ਬਾਅਦ ਗੁੱਗਾ ਜਾਹਰ ਵੀਰ ਦੀ ਪੂਜਾ ਕੀਤੀ ਜਾਂਦੀ ਹੈ। ਸੰਗਤਾਂ ਤੁਸੀਂ ਦੇਖ ਰਹੇ ਹੋ ਮੱਥਾ ਟੇਕ ਕੇ ਆ ਰਹੀ ਹੈ। ਸੰਗਤਾਂ ਦੇ ਵਿੱਚ ਉਲਾਸ ਹੈ। ਸੰਗਤਾਂ ਵੱਲੋਂ ਗੁੱਗਾ ਪੀਰ ਕੀ ਮਾਨਤਾ ਹੈ ਕਿ ਨਾਗਾ ਦੇ ਦੇਵਤਾ ਹੈ ਅਤੇ ਉਹਨਾਂ ਕੀ ਪੂਜਾ ਕਰਨ ਨਾਲ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਉਹਨਾਂ ਦੇ ਬਖ- ਰਵੇ, ਇਹ ਉਹਨਾਂ ਤੋਂ ਪ੍ਰਾਰਥਨਾ ਕੀਤੀ ਜਾਂਦੀ ਹੈ। ਜੈ ਗੁੱਗਾ ਜਾਹਰ ਵੀਰ ਕੀ ਜੈ, ਜੈ ਪਕੜ ਕੇ ਖੇੜੇ ਵਾਲੇ ਕੀ ਜੈ, ਜੈ ਸ੍ਰੀ ਗੁਰੂ ਗੋਰਖਨਾਥ ਕੀ ਜੈ। ਮੰਦਰ ਗੁੱਗਾ ਮਾੜੀ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਹੈ, ਗੱਲਬਾਤ ਕਰਦੇ ਹਾਂ।
ਗੁੱਗਾ ਜਾਹਰ ਵੀਰ ਜੀ ਦੀ।
ਜੈ ਗੁੱਗਾ ਜਾਹਰ ਵੀਰ ਕੀ, ਗੁਰੂ ਗੋਰਖਨਾਥ ਕੀ ਜੈ। ਕੀ ਕਹਿਣਾ ਹੈ, ਕਿਸ ਤਰ੍ਹਾਂ ਚੱਲ ਰਿਹਾ ਮੇਲਾ?
ਬਹੁਤ ਵਧੀਆ ਜੀ, ਹਰ ਸਾਲ ਦੀ ਤਰ੍ਹਾਂ ਸਵੇਰੇ ਚਾਰ ਵਜੇ ਤੋਂ ਮੇਲਾ ਸ਼ੁਰੂ ਹੋ ਚੁੱਕੇ, ਰਾਤ ਦੇ ਦਸ ਵਜੇ ਤੱਕ ਚੱਲਦਾ ਜੀ। ਦੂਰੋਂ ਪੂਰੇ ਸਮਾਣੇ ਤੋਂ, ਦੇਸ਼ ਵਿਦੇਸ਼ ਤੋਂ ਸਾਰੀ ਦੁਨੀਆ ਉਰੇ ਪਹੁੰਚਦੀ ਹੈ। ਸਾਰੇ ਭਗਤ ਆਉਂਦੇ ਨੇ ਉਰੇ, ਬਾਬਾ ਜੀ ਤੋਂ ਆਸ਼ੀਰਵਾਦ ਲੈਂਦੇ ਹਨ, ਸਭ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਹਨ।
ਬਾਬਾ ਜਾਹਰ ਵੀਰ ਜੀ ਕੀ ਜੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜਾਹਰ ਵੀਰ ਜੀ ਦਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਜਨਮ ਅਸ਼ਟਮੀ ਤੋਂ ਅਗਲੇ ਦਿਨ ਹੁੰਦਾ, ਨੌਮੀ ਵਾਲੇ ਦਿਨ। ਇੱਥੇ ਸਾਰਾ ਸ਼ਹਿਰ, ਨੇੜੇ ਤੇੜੇ ਦੇ ਸਾਰੇ ਪਿੰਡ ਦੇ, ਸ਼ਹਿਰਾਂ ਦੇ ਲੋਕ ਆ ਕੇ ਮੱਥਾ ਟੇਕਦੇ ਨੇ। ਬਾਬੇ ਦੇ ਜਿਹੜੀ ਵੀ ਮਨੋਕਾਮਨਾ ਪੂਰ ਸੁੱਖਦੇ ਨੇ, ਉਹ ਪੂਰਨ ਹੁੰਦੀ ਹੈ। ਤੇ ਅਸ਼ਟਮੀ ਦੀ ਰਾਤ ਨੂੰ ਇੱਥੇ ਚੌਂਕੀਆਂ ਲੱਗਦੀਆਂ ਨੇ, ਨੌਮੀ ਨੂੰ ਮੱਥਾ ਟੇਕਿਆ ਜਾਂਦਾ ਹੈ। ਤੇ ਗਿਆਰਾਂ ਵਜੇ ਇੱਥੇ ਕੜੀ ਚੌਲ ਦਾ ਲੰਗਰ ਵੀ ਚੱਲਦਾ ਹੈ ਤੇ ਅੰਦਰ ਮੰਦਰ ਦੇ ਮਿੱਠੇ ਚਾਵਲਾਂ ਤੇ ਕੜਾਹੀ ਦਾ ਲੰਗਰ ਸਵੇਰੇ ਛੇ ਵਜੇ ਤੋਂ ਹੀ ਸ਼ੁਰੂ ਹੋ ਜਾਂਦਾ ਹੈ।
ਜੈ ਹੋ ਗੁੱਗਾ ਜਾਹਰ ਵੀਰ ਮਹਾਰਾਜ ਕੀ ਜੈ, ਜੈ ਹੋ, ਜੈ ਆਪਣੇ ਗੁਰੂ ਮਹਾਰਾਜ ਕੀ ਜੈ। सारे तीर्थ धाम आपके चरणों में, हे गुरुदेव प्रणाम आपके चरणों में। सारे तीर्थ धाम आपके चरणों में, हे गुरुदेव प्रणाम आपके चरणों में। हृदय में माँ गौरी लक्ष्मी, कंठ शारदा माता है, कंठ शारदा माता है। मुख से जो भी वचन कहे वो वचन सिद्ध हो जाता है, वो वचन सिद्ध हो जाता है। हे गुरु ब्रह्मा, हे गुरु विष्णु, हे शंकर भगवान आपके चरणों में, हे गुरुदेव प्रणाम आपके चरणों में।
ਅੱਜ ਅਸੀਂ ਸਾਰੇ ਸਮਾਣਾ ਨਿਵਾਸੀਆਂ ਨੂੰ ਜਿਹੜਾ ਗੁੱਗਾ ਜਾਹਰ ਪੀਰ ਬਾਬੇ ਦੇ ਪੂਰੇ ਮੱਥਾ ਟੇਕਣ ਆਏ ਆ ਤੇ ਸਾਰਿਆਂ ਨੂੰ ਬਹੁਤ ਅਪੀਲ ਕਰਦੇ ਆ ਵੀ ਉਰੇ ਜਿਹੜਾ ਸਾਡਾ ਹਰ ਸਾਲ ਪੀਰ ਤੇ ਮੱਥਾ ਟੇਕਿਆ ਜਾਂਦਾ ਹੈ ਤੇ ਚਾਦਰ ਦੀ ਅੱਜ ਰਸਮ ਪੂਰੀ ਅਦਾ ਕੀਤੀ ਜਾਊਗੀ ਤੇ ਸ਼ਹਿਰ ਸਮਾਣਾ ਵਾਸੀਆਂ ਨੂੰ ਅਪੀਲ ਹੈ ਕਿ ਉਰੇ ਆਇਆ ਕਰੋ, ਮੱਥਾ ਟੇਕ ਕੇ ਜਾਇਆ ਕਰੋ ਤੇ ਜਿਹੜਾ ਹੈਗਾ ਪਰਚੀ ਵੀ ਕਟਾ ਕੇ ਜਾਇਆ ਕਰੋ।
ਬਾਬਾ ਕੀ ਕਿਰਪਾ ਕਰਦਾ ਹੈ ਭਗਤਾਂ ਤੇ?
ਬਾਬਾ ਜਿਹੜਾ ਕਿਰਪਾ ਬਣਾਈ ਰੱਖੇ ਜੀ, ਘਰ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੇ। ਸੁੱਖ ਸ਼ਾਂਤੀ ਜਿਵੇਂ ਹੁਣ ਘਰ ਦੇ ਵਿੱਚ ਕੱਚੇ ਪੱਕੇ ਮੌਸਮ ਚੱਲਦੇ ਨੇ ਤੇ ਜਿਹੜਾ ਹੈਗਾ ਵੀ ਕੱਚੇ ਪੱਕੇ ਮੌਸਮ ਤੋਂ ਜਿਹੜੇ ਜਾਨਵਰ ਨਿਕਲਦੇ ਨੇ ਜਾਂ ਕੁਛ ਹੁੰਦਾ ਹੈ, ਇਹਨਾਂ ਤੋਂ ਬਾਬਾ ਸਾਡੇ ਸਿਰ ਤੇ ਸਦਾ ਪੈਰ ਭਰੇ ਹੱਥ ਰੱਖੇ।
ਪਹਿਲਾਂ ਤਾਂ ਨਮਸਕਾਰ ਸਾਰਿਆਂ ਨੂੰ, ਤੇ ਮੇਰੇ ਵੱਲੋਂ ਸਾਰੇ ਸਮਾਣੇ ਵਾਸੀਆਂ ਨੂੰ ਗੁੱਗਾ ਨੌਮੀ ਦੀਆਂ ਹਾਰਦਿਕ ਸ਼ੁਭਕਾਮਨਾਏਂ। ਔਰ ਮੈਂ ਜਿਵੇਂ ਜਿੰਨੇ ਵੀ ਵੀਰ ਖੜੇ ਹੈ, ਸਭ ਦੇ ਬਾਰੇ ਮੈਂ ਦੁਆ ਕਰਦੀ ਹਾਂ ਕਿ ਸਾਰੇ ਸਲਾਮਤ ਰਹਿਣ, ਸੁੱਖ ਸ਼ਾਂਤੀ ਸਾਰਿਆਂ ਦੇ ਘਰ 'ਚ ਰਹਿਣ।
ਬਹੁਤ ਬਹੁਤ ਵਧਾਈਆਂ ਸਾਰੇ ਸ਼ਹਿਰ ਵਾਸੀਆਂ ਨੂੰ, ਮਾਲਕ ਸਭ ਨੂੰ ਚੜ੍ਹਦੀ ਕਲਾ ਚ ਰੱਖੇ।
ਗੁੱਗਾ ਜਾਹਰ ਵੀਰ ਜੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸ਼ਹਿਰ ਦੀਆਂ ਸੰਗਤਾਂ ਬਾਬਾ ਜੀ ਦਾ ਦਰਸ਼ਨ ਕਰਕੇ ਆਸ਼ੀਰਵਾਦ ਲੈ ਕੇ ਮਨੋਕਾਮਨਾ ਪੂਰੀਆਂ ਕਰਦੀਆਂ ਨੇ। ਗੁੱਗਾ ਮਾੜੀ ਮੈਨੇਜਮੈਂਟ ਕਮੇਟੀ ਵੱਲੋਂ ਭਗਤਾਂ ਦੀ ਸੁਵਿਧਾ ਲਈ ਗੁਰੂ ਕਾ ਲੰਗਰ, ਕੜੀ ਚਾਵਲ, ਕੜਾਹ ਪ੍ਰਸ਼ਾਦ ਵਰਤਾਇਆ ਜਾ ਰਿਹਾ ਹੈ। ਸੰਗਤਾਂ ਆਂਦੀਆਂ ਨੇ ਤੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਜਾਂਦੀਆਂ ਨੇ। ਬਾਬਾ ਜੀ ਸਭ ਦੀਆਂ ਮਨੋਕਾਮਨਾ ਪੂਰਨ ਕਰੇ। ਜੈ ਗੁੱਗਾ ਜਾਹਰ ਵੀਰ ਕੀ ਜੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.
ਨਿੰਮਾ ਸਿੰਘ।